ਸਾਰੇ ਹੀ ਸਾਡੇ CRPF ex man welfare association ਦੇ ਵੀਰ ਤੇ ਦੇਸਾਂ ਵਿਦੇਸਾਂ 'ਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਨੂੰ ਅਸੀਂ ਜਿਉਂਦੇ ਸ਼ਹੀਦ ਵੀ ਕਿਹਾ ਜਾ ਸਕਦਾ, ਜਿਨ੍ਹਾਂ ਨੇ ਜ਼ਿੰਦਗੀ 'ਚ ਮੁਸ਼ਕਲਾਂ ਝੱਲੀਆਂ, ਜਿਨ੍ਹਾਂ ਨੂੰ ਮੁਸ਼ਕਲਾਂ ਆਉਂਦੀਆਂ ਹੀ ਕਿੱਦਾਂ ਹੰਢਾਉਂਦੇ ਆ, ਉਹ ਪਰਿਵਾਰਾਂ ਨਾਲ ਅਸੀਂ ਤੁਹਾਨੂੰ ਇੱਕ ਲੜੀਵਾਰ ਇੱਕ ਅਸੀਂ ਪ੍ਰੋਗਰਾਮ ਚਲਾਇਆ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਸਾਡੇ ਨਾਲ ਬੀਬੀ ਕੁਲਵੀਰ ਕੌਰ, ਵਾਈਫ ਆਫ ਸਰਦਾਰ ਤਰਸੇਮ ਸਿੰਘ, CRPF ਵਿੱਚ ਔਨ ਡਿਊਟੀ ਇਹਨਾਂ ਦੀ ਡੈਥ ਹੋ ਗਈ ਸੀ, ਸਰਦਾਰ ਤਰਸੇਮ ਸਿੰਘ ਦੀ। ਪਰ ਜਦੋਂ ਬੰਦੇ ਦੀ ਡੈਥ ਹੋ ਜਾਂਦੀ ਆ, ਉਸ ਤੋਂ ਬਾਅਦ ਫਿਰ ਕੀ ਕੀ ਉਹਨਾਂ ਨਾਲ ਬੀਤਦੀ ਹੈ, ਉਹ ਪਰਿਵਾਰਾਂ ਨੂੰ ਪਤਾ ਹੁੰਦਾ ਜਿਹੜੇ ਹੰਢਾਉਂਦੇ ਆ। ਜਿਹੜਾ ਬੰਦਾ ਚੱਲ ਜਾਂਦਾ ਉਹ ਤੇ ਠੀਕ ਹੈ ਵੀ ਚੱਲ ਗਿਆ, ਉਹਦੀ ਡੈਥ ਹੋ ਗਈ, ਪਰ ਜਿਸ ਇਨਸਾਨ ਨੇ ਉਹ ਤੋਂ ਮਗਰੋਂ ਆਪਣੀਆਂ ਜ਼ਿੰਮੇਵਾਰੀਆਂ ਨਿਭਾਈਆਂ, ਦੋ ਤਿੰਨ ਬੱਚਿਆਂ ਦੇ ਨਾਲ, ਆਪਣੇ ਪਰਿਵਾਰ ਦੇ ਨਾਲ, ਉਹ ਬੱਚਿਆਂ ਨੂੰ ਕਿੱਦਾਂ ਪਾਲਿਆ ਪੋਸਿਆ, ਉਹ ਅਸੀਂ ਅੱਜ ਸਾਰੀ ਤੁਹਾਡੇ ਨਾਲ ਗੱਲਬਾਤ ਕਰਾਉਂਦੇ ਹਾਂ। ਬੀਬੀ ਕੁਲਵੀਰ ਕੌਰ ਤੇ ਨਾਲ ਉਹਨਾਂ ਨੂੰ ਸਤਿ ਸ੍ਰੀ ਅਕਾਲ। ਤੇ ਤੁਸੀਂ ਸਾਨੂੰ ਬੀਬੀ ਜੀ ਇਹ ਦੱਸਿਓ ਵੀ ਪਹਿਲਾਂ ਤੇ ਸਰਦਾਰ ਤਰਸੇਮ ਸਿੰਘ ਦੀ ਜਿਹੜੀ ਡੈਥ ਹੋਈ ਆ, ਉਹ ਕਿਹੜੇ ਸਾਲ 'ਚ ਹੋਈ, ਕਦੋਂ ਹੋਈ?
2011 ਚ।
ਉੱਚੀ ਬੋਲੋ।
2011 ਚ ਹੋਈ ਇਹਨਾਂ ਦੀ ਡੈਥ।
2011 ਵਿੱਚ।
ਹਾਂਜੀ।
2011 ਵਿੱਚ। ਜਦੋਂ 2011 ਚ ਉਹਨਾਂ ਦੀ ਡੈਥ ਹੋਈ ਤੇ ਜਿਹੜੇ ਤੁਹਾਡੇ ਬੱਚੇ ਆ ਉਦੋਂ ਕਿੱਡੇ ਕਿੱਡੇ ਵੱਡੇ ਸੀਗੇ? ਵੱਡਾ ਕਿੱਡਾ ਸੀ, ਛੋਟਾ ਕਿੱਡਾ ਸੀ? ਉੱਚੀ ਬੋਲੋ।
ਉਹ ਜਿਹੜਾ ਵੱਡਾ ਬੇਟਾ ਉਹ 5 ਸਾਲ ਦਾ ਸੀ, ਦੂਸਰਾ 4 ਸਾਲ ਦਾ ਸੀ, ਜਿਹੜਾ ਤੀਸਰਾ ਉਹ 1.5 ਸਾਲ ਦਾ ਸੀ।
ਜਿਹੜਾ ਵੱਡਾ ਬੇਟਾ?
ਉਹ 5 ਸਾਲ ਦਾ ਸੀ।
5 ਸਾਲ ਦਾ, ਉਸ ਤੋਂ ਛੋਟਾ?
ਉਹ 4 ਸਾਲ ਦਾ ਸੀ।
ਉਹ 4 ਸਾਲ ਦਾ, ਉਸ ਤੋਂ ਛੋਟਾ?
ਉਹ 1.5 ਸਾਲ ਦਾ ਸੀ।
ਉਹ 1.5 ਸਾਲ ਦਾ। ਤੁਹਾਨੂੰ ਕਿੱਦਾਂ ਖਬਰ ਮਿਲੀ ਵੀ ਤਰਸੇਮ ਸਿੰਘ ਦੀ ਡੈਥ ਹੋ ਗਈ ਆ? ਘਰ ਆਏ ਦੇ ਸੀ ਜਾਂ ਡਿਊਟੀ ਤੇ ਸੀ ਜਾਂ?
ਨਹੀਂ, ਘਰੇ ਆਣ ਕੇ ਉਹਨਾਂ ਦੀ ਡੈਥ ਹੋਈ ਸੀ, ਛੁੱਟੀ ਬਿਮਾਰ ਨਹੀਂ, ਉਹਨਾਂ ਦਾ ਅਟੈਕ ਹੋ ਗਿਆ ਸੀ।
ਕਿੱਦਾਂ, ਉਹ ਕੋਈ ਬਿਮਾਰ ਵਗੈਰਾ ਸੀ ਜਾਂ? ਘਰ ਆ ਕੇ ਅਟੈਕ ਹੋਇਆ ਸੀ।
ਹਾਂਜੀ।
ਤੁਸੀਂ ਕਿੱਥੇ ਉਦੋਂ ਗਰੁੱਪ ਸੈਂਟਰ 'ਚ ਰਹਿੰਦੇ ਸੀ ਜਾਂ ਘਰ ਰਹਿੰਦੇ ਸੀ?
ਨਹੀਂ, ਹੈਗੇ ਗਰੁੱਪ ਸੈਂਟਰ 'ਚ ਹਾਂ, ਜਾਣੀ ਕਿ ਉਹਨਾਂ ਨੇ ਛੁੱਟੀ ਲਈ ਸੀ, ਉਹ ਟਾਈਮ ਅਸੀਂ ਘਰੇ ਚਲੇ ਗਏ ਹਾਂ।
ਅੱਛਾ, ਉਹ ਦਿਨਾਂ 'ਚ ਵੈਸੇ ਹੀ ਘਰ ਹੀ ਗਏ ਤੁਸੀਂ?
ਹਾਂਜੀ।
ਠੀਕ ਹੈ, ਠੀਕ ਹੈ।
ਉਹ ਟਾਈਮ ਤੇ ਉਹ ਜਾਣੀ ਕਿ ਕਿਸ਼ਤਵਾੜ ਡੋਡੇ ਡਿਊਟੀ ਕਰਦੇ ਸੀ।
ਅੱਛਾ, ਡਿਊਟੀ ਉਹਨਾਂ ਦੀ ਉਸ ਟਾਈਮ ਹੀ ਕੀ ਸ੍ਰੀਨਗਰ?
ਕਿਸ਼ਤਵਾੜ ਡੋਡੇ ਸੀ।
ਕਿਸ਼ਤਵਾੜ।
ਹਾਂਜੀ।
ਹਾਂਜੀ, ਹਾਂਜੀ।
ਤੇ ਜਾਣੀ ਕਿ ਉੱਥੋਂ 7 ਤਰੀਕ ਨੂੰ ਛੁੱਟੀ ਆਏ ਆ।
ਹਾਂਜੀ।
7 ਤੋਂ ਬਾਅਦ ਚੋਂ ਅਸੀਂ 8 ਨੂੰ ਘਰੇ ਗਏ ਆ।
ਇਹ ਕਿਹੜੇ ਸਾਲ 'ਚ ਹੋਈ ਇਹਨਾਂ ਦੀ ਡੈਥ?
ਇਹਨਾਂ ਦੀ 2011 ਚ।
2011।
ਹਾਂਜੀ।
ਜੀ।
13 ਮਾਰਚ ਨੂੰ।
13 ਮਾਰਚ 2011। ਜੀ, ਠੀਕ ਹੈ।
ਫਿਰ ਜਿੱਦਾਂ ਉਹਨਾਂ ਦੀ ਡੈਥ ਹੋ ਗਈ ਹੈ, ਫਿਰ ਤੁਹਾਨੂੰ ਬੱਚੇ ਹੀ ਜਿੱਦਾਂ ਤਿੰਨ ਬੱਚੇ ਹੀ ਤੁਹਾਡੇ, ਤਿੰਨੇ ਹੀ ਬੇਟੇ ਆ, ਤੇ ਤੁਸੀਂ ਫਿਰ ਕਿੱਦਾਂ ਜਿਹੜੀ ਆਪਣੀ ਜ਼ਿੰਦਗੀ ਨੂੰ ਅੱਗੇ ਕਿੱਦਾਂ ਵਧਾਇਆ ਫਿਰ, ਵੀ ਕਿੱਦਾਂ ਤੁਹਾਨੂੰ ਮੁਸ਼ਕਲਾਂ ਨੇ ਘੇਰ ਲਿਆ, ਫਿਰ ਕਿੱਦਾਂ ਤੁਸੀਂ ਆਪਣੇ ਆਪ ਨੂੰ ਉਹ ਸਾਰੀਆਂ ਮੁਸ਼ਕਲਾਂ ਬੇਪਰਵਾਹ ਕਰਕੇ ਉਹਨੂੰ ਤੁਸੀਂ ਅੱਗੇ ਲੈ ਕੇ ਚਲੇ ਹੋ ਆਪਣੀ ਜ਼ਿੰਦਗੀ ਨੂੰ ਆਪਣੇ ਬੱਚਿਆਂ ਨਾਲ, ਉਹ ਤੁਸੀਂ ਕਿੱਦਾਂ ਕਿੱਦਾਂ ਦਾ ਟਾਈਮ ਹੰਢਾਇਆ, ਉਹਦੇ ਬਾਰੇ ਥੋੜ੍ਹੀ ਚਰਚਾ ਕਰਨੀ ਅਸੀਂ।
ਸਰ, ਉਹ ਟਾਈਮ 'ਤੇ ਤੇ ਬਹੁਤ ਮੁਸ਼ਕਲ ਹੰਢਾਇਆ ਹੈ।
ਉੱਚੀ ਬੋਲੋ।
ਜਿਸ ਤਰ੍ਹਾਂ ਇਹ 13 ਮਾਰਚ ਨੂੰ ਖਤਮ ਹੋ ਗਿਆ, 19 ਮਾਰਚ ਨੂੰ ਮੇਰੀਆਂ ਨਨਾਣਾਂ ਨੇ ਕੇਸ ਕਰਤਾ ਮੇਰੇ ਉੱਪਰ, ਜਾਣੀ ਕਿ ਉਦੋਂ ਬਾਅਦ ਮੈਂ 13 ਸਾਲ ਉਹਨਾਂ ਦੇ ਨਾਲ ਕੇਸ ਝਗੜਿਆ।
ਹਾਂਜੀ। ਅੱਛਾ, ਜਿੱਦਾਂ ਤੁਹਾਡੀ ਭਾਜੀ ਦੀ ਡੈਥ ਹੋਈ 13 ਤਰੀਕ ਨੂੰ, ਉਹਨਾਂ ਨੇ ਕੇਸ ਤੁਹਾਡੇ ਤੇ ਕਰਤਾ?
ਹਾਂਜੀ। ਮੇਰੇ ਤੇ ਉੱਪਰ ਕੀਤਾ ਵੀ ਅਸੀਂ ਘਰ ਚੋਂ ਤੇ ਜ਼ਮੀਨ ਚੋਂ ਹੀ ਹਿੱਸਾ ਲੈਣਾ ਵਾ ਜਾਣੀ ਕਿ।
ਅੱਛਾ, ਉਹਨਾਂ ਨੇ ਉਲਟਾ ਕਰਤਾ ਵੀ ਜਿੰਨੀ ਵੀ ਤੁਹਾਡੀ ਪ੍ਰਾਪਰਟੀ ਆ ਉਹਦੇ ਚੋਂ ਸਾਨੂੰ ਵੀ ਸ਼ੇਅਰ ਦਿਓ।
ਹਾਂ, ਹਾਂਜੀ, ਤੇ ਜਿਹੜਾ ਤਰਸੇਮ ਵੱਲੋਂ ਮੌਕੇ ਤੋਂ ਮੈਨੂੰ 7.5 ਲੱਖ ਰੁਪਈਆ ਮਿਲਿਆ ਸੀ, ਜਾਣੀ ਕਿ ਉਹਦੇ ਵਿੱਚੋਂ ਵੀ ਹਿੱਸਾ ਮੰਗਦੀਆਂ ਸੀ।
ਹਾਂਜੀ, ਹਾਂ। ਅੱਛਾ, ਉਹ ਵੀ ਲੈ ਗਈਆਂ ਫਿਰ?
ਨਹੀਂ, ਉਹਦੇ ਵਿੱਚੋਂ ਹਿੱਸਾ ਨਹੀਂ ਦਿੱਤਾ, ਜਾਣੀ ਕਿ ਲੈ ਹੀ ਜਦੋਂ ਗਈਆਂ ਵੀ ਮੰਗਦੀਆਂ ਸੀ, ਜਦੋਂ ਉਹਨਾਂ ਕੇਸ ਹੀ ਕਰਤਾ, ਮੇਰੇ ਸਾਰੇ ਉੱਧਰ ਪੈਸੇ ਲੱਗ ਗਏ।
ਮੰਗਦੀਆਂ ਸੀ ਉਹ ਵੀ। ਓਕੇ, ਜਿਹੜੇ ਤੁਹਾਨੂੰ ਫੰਡ ਵੀ ਮਿਲੇ, ਉਹ ਸਮਝ ਲਓ ਵੀ ਉਹ ਤੁਹਾਡੇ ਜਿਹੜੇ ਕੇਸ ਚੱਲਦੇ ਸੀ ਬੀਬੀਆਂ ਨਾਲ, ਉਹਨਾਂ ਦੀਆਂ ਭੈਣਾਂ ਨਾਲ, ਉਹਨਾਂ ਨਾਲ ਤੁਹਾਡਾ ਉਸ ਟਾਈਮ ਸੱਸ ਸਹੁਰਾ ਵੀ ਸੀਗਾ?
ਹਾਂਜੀ। ਹਾਂਜੀ। ਨਹੀਂ, ਸੱਸ ਸਹੁਰਾ ਨਹੀਂ ਹੈਗਾ।
ਨਣਾਨਾਂ ਹੀ ਓਨਲੀ। ਕਿੰਨੀਆਂ ਨਣਾਨਾਂ ਸੀ ਜੀ ਤੁਹਾਡੀਆਂ?
ਨਨਾਣਾ ਸੀ, ਉਹ ਤਿੰਨ ਆ ਨਨਾਣਾ ਮੇਰੀਆਂ।
ਤਿੰਨ?
ਹਾਂਜੀ।
ਤਿੰਨਾਂ ਨੇ ਕੇਸ ਕਰਤਾ ਵੀ ਸਾਨੂੰ ਵੀ ਸਾਰਾ ਕੁਝ ਦੇ ਦਿਓ।
ਤਿੰਨ। ਹਾਂਜੀ।
ਪਰ ਤੁਹਾਨੂੰ ਇਹ ਨਹੀਂ ਉਹ ਗੱਲ ਕਹਿੰਦੇ ਵੀ ਤੁਸੀਂ ਨਹੀਂ ਕਹਿੰਦੇ ਉਹਨਾਂ ਨੂੰ ਵੀ ਮੈਂ ਬੱਚੇ ਕਿੱਦਾਂ ਪਾਲਾਂਗੀ, ਮੈਂ ਠੀਕ ਆ ਤੁਹਾਨੂੰ ਫੰਡ ਦੇ ਦਾਂਗੀ ਆ?
ਨਹੀਂ ਸਰ, ਮੈਂ ਬਹੁਤ ਕੁਛ ਬੋਲਿਆ, ਮੈਂ ਤੇ ਉਹਨਾਂ ਦੇ ਬੰਦੇ ਵੀ ਇਕੱਠੇ ਕਰਕੇ, ਪੰਚਾਇਤਾਂ ਵੀ ਇਕੱਠੀਆਂ ਕਰਕੇ ਉਹਨਾਂ ਨੂੰ ਬਹੁਤ ਕੁਛ ਬੋਲ ਕੇ ਆਈ ਵੀ ਮੇਰੇ ਨਾਲ ਰਾਜ਼ੀਨਾਮਾ ਕਰ ਲਓ, ਤੁਹਾਡੇ ਭਤੀਜੇ ਆ, ਪਰ ਨਹੀਂ, ਉਹ ਨਹੀਂ ਆਈਆਂ ਉੱਥੇ।
ਹਾਂ, ਮਤਲਬ ਕੇਸ he and ਚੱਲਿਆ, ਫਿਰ ਕੋਰਟ ਨੇ ਫੈਸਲਾ ਕੀਤਾ ਵੀ ਤੁਸੀਂ ਉਹਨੂੰ ਕੀ ਦੇਣਾ ਤੇ ਕੀ ਨਹੀਂ ਦੇਣਾ, ਹੈਨਾ?
ਕੋਰਟ ਨੇ ਫੈਸਲਾ ਕੀਤਾ। ਹਾਂਜੀ, ਹਾਂਜੀ। ਤੇ ਜਾਣੀ ਕਿ ਮੈਂ ਲਾਸਟ ਉਹ ਕੇਸ ਜਿੱਤੀ ਆ।
ਜਿੱਤ ਕੇ ਫੇਰ ਹੀ ਆਏ, ਮਤਲਬ ਉਹਨਾਂ ਨੇ ਕੋਈ ਨਹੀਂ ਕਸਰ ਛੱਡੀ।
ਨਹੀਂ।
ਕੋਈ ਤੁਹਾਡੀ ਜ਼ਿੰਦਗੀ 'ਚ ਐਦਾਂ ਦੀ ਮੁਸ਼ਕਲ ਵੀ ਆਈ ਜਿਹੜੀ ਤੁਹਾਨੂੰ ਅੱਜ ਤੱਕ ਵੀ ਨਹੀਂ ਭੁੱਲਦੀ? ਕੋਈ ਐਦਾਂ ਦੇ ਦਿਨ ਵੀ, ਕੋਈ ਖਾਸ ਦਿਨ ਜਾਂ ਮੁਸੀਬਤ ਵਾਲਾ ਦਿਨ ਕਹਿ ਲਈਏ ਜਾਂ ਉਹ ਕਿੱਦਾਂ ਦਾ ਵੀ ਕਹਿ ਲਈਏ ਵੀ ਜਿਹੜਾ ਤੁਹਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੀ ਬਣ ਗਿਆ ਹੋਵੇ ਵੀ ਬਾਕੀ ਤੇ ਮੈਨੂੰ ਭੁੱਲ ਗਿਆ ਸਾਰਾ ਕੁਝ, ਪਰ ਆਹ ਟਾਈਮ ਜਿਹੜਾ ਇਹ ਨਹੀਂ ਭੁੱਲਦਾ, ਕੋਈ ਐਦਾਂ ਦਾ ਵੀ ਹੈਗਾ ਜੀ?
ਸਰ, ਉਹ ਤੇ ਕਈ ਮੌਕੇ ਇਹੋ ਜਿਹੇ ਆ ਵੀ ਜਿਹੜੇ ਮੈਂ ਨਹੀਂ ਭੁੱਲ ਸਕਦੀ।
ਹਾਂ, ਉਹੀ ਚੀਜ਼ ਆਪਾਂ
ਉੱਧਰੋਂ ਮੈਂ ਕੋਰਟਾਂ 'ਚ ਜਾਣਾ, ਉੱਧਰੋਂ ਬੱਚੇ ਸਾਂਭਣੇ, ਇਹਨਾਂ ਦੇ ਖਰਚੇ, ਉੱਧਰੋਂ ਘਰ ਦਾ ਖਰਚਾ, ਉੱਧਰੋਂ ਕੋਰਟ ਦਾ ਖਰਚਾ, ਸਰ ਮੈਂ ਉਹੀ ਨਹੀਂ ਭੁੱਲ ਸਕਦੀ।
ਉਹੀ ਚੀਜ਼ਾਂ ਆਪਾਂ ਜਿਹੜੀਆਂ ਤੁਹਾਡੀਆਂ ਬਾਕੀ ਪਰਿਵਾਰਾਂ ਨਾਲ ਸ਼ੇਅਰ ਕਰਨਾ ਚਾਹੁੰਦੇ ਹਾਂ ਵੀ ਜਿਹੜੀਆਂ ਤੁਹਾਡੀਆਂ ਉਹ ਕੋਰਟ 'ਚ ਜਾਣਾ, ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੀਆਂ ਫੀਸਾਂ, ਫਿਰ ਸਕੂਲੇ ਵੀ ਉਹਨਾਂ ਨੂੰ ਭੇਜਣਾ, ਵੀ ਉਹਦੇ ਬਾਰੇ ਥੋੜ੍ਹਾ ਜਿਹਾ ਸਾਨੂੰ ਦੱਸੋ ਵੀ ਉਹ ਤੁਹਾਡੇ ਨਾਲ ਕਿੱਦਾਂ ਕਿੱਦਾਂ ਬਤੀਤ ਹੋਇਆ, ਵੀ ਬੱਚੇ ਕਿੱਦਾਂ ਜਾਂਦੇ ਸੀ ਸਕੂਲੇ?
ਸਰ, ਇਹਨਾਂ ਨੂੰ ਜਾਣੀ ਕਿ ਮੈਂ ਸਵੇਰੇ ਟਾਈਮ ਨਾਲ ਉੱਠਦੀ ਹਾਂ, ਇਹਨਾਂ ਨੂੰ ਮੈਂ ਭੇਜਦੀ ਹਾਂ।
ਹਾਂ।
ਛੋਟਾ ਜਿਹੜਾ ਸੀ ਉਹਨੂੰ ਮੈਂ ਇਹਨਾਂ ਦੇ ਕੋਲ ਛੱਡ ਕੇ ਜਾਂਦੀ ਹੁੰਦੀ ਹਾਂ। ਜਿੱਦਣ ਮੈਂ ਕੋਰਟ 'ਚ ਜਾਣਾ ਹੁੰਦਾ ਸੀ, ਉਹਨੂੰ ਇਹਨਾਂ ਦੇ ਕੋਲ ਛੱਡ ਕੇ ਜਾਂਦੀ ਹਾਂ।
ਅੱਛਾ। ਹਾਂ।
ਫਿਰ ਮੈਂ ਸਵੇਰੇ ਜਾਣਾ, ਸ਼ਾਮਾਂ ਨੂੰ ਫਿਰ ਮੈਂ ਕੋਰਟ 'ਚੋਂ ਆਉਣਾ।
ਹਾਂ।
6 ਸਾਲ ਮੇਰਾ ਜਾਣੀ ਕਿ ਪੱਟੀ ਕੇਸ ਚੱਲਿਆ ਵਾ, ਬਾਕੀ ਮੇਰਾ ਤਰਨ ਤਾਰਨ ਚੱਲਿਆ।
ਅੱਛਾ। ਅੱਛਾ, ਪਹਿਲਾਂ ਪੱਟੀ ਵੀ ਚੱਲਦਾ ਰਿਹਾ, ਫਿਰ ਤਰਨ ਤਾਰਨ ਚੱਲਦਾ ਰਿਹਾ।
ਹਾਂਜੀ, ਦੋਵਾਂ ਜਗ੍ਹਾ 'ਤੇ ਚੱਲਿਆ।
ਮੰਨ ਲਓ ਛੋਟੇ ਬੱਚੇ ਨੂੰ ਵੀ ਇਹਨਾਂ ਬੱਚਿਆਂ ਦੇ ਹਵਾਲੇ ਕਰਕੇ ਜਾਣਾ।
ਹਾਂਜੀ, ਹਾਂਜੀ।
ਉਦੋਂ ਤੁਹਾਡਾ ਵੱਡਾ ਬੇਟਾ ਸੀਗਾ ਕਿੰਨੇ ਸਾਲ ਦਾ?
ਉਹ 5 ਸਾਲ ਦਾ ਸੀ।
ਮਤਲਬ 5 ਸਾਲ ਦਾ ਬੱਚਾ ਵਿਚਾਰਾ ਜਿਹੜਾ ਸਾਰੇ ਪਰਿਵਾਰ ਨੂੰ ਸਾਂਭ ਰਿਹਾ ਹੈ ਨਾ ਜੀ।
ਨਹੀਂ, ਬਹੁਤ ਮੇਰੀ ਸਾਰੇ ਇਹਨਾਂ ਨੇ ਸਪੋਰਟ ਇਹਨੇ ਵਿਚਾਰੇ ਨੇ ਕੀਤੀ ਆ। ਚਲੋ ਦੁੱਖ ਵੀ ਬਹੁਤ ਅਸੀਂ ਝੱਲੇ ਆ, ਬਹੁਤ ਜ਼ਿਆਦੇ।
ਹਾਂਜੀ।
ਫਿਰ ਵੀ ਚਲੋ ਅਸੀਂ ਆਨੇ ਵੀ ਸਾਨੂੰ ਜਿੰਨੀ ਕੁ ਰੋਟੀ ਮਿਲੀ ਇੰਨੀ ਕੁ ਮਿਲਦੀ ਰਹੀ।
ਜਿਹੜੀ ਤੁਸੀਂ ਬੱਚਿਆਂ ਦੀ ਪਰਵਰਿਸ਼ ਕੀਤੀ, ਫਿਰ ਹੌਲੀ ਹੌਲੀ ਕੋਰਟ 'ਚ ਵੀ ਜਾਣਾ ਤੁਸੀਂ, ਬੱਚਿਆਂ ਦਾ ਵੀ ਧਿਆਨ ਰੱਖਣਾ, ਬੜੀ ਕਿੰਨੀ ਲੰਬੀ ਸਟਰਗਲ ਕੀਤੀ ਤੁਸੀਂ। ਕੇਸ ਵੀ 5-6 ਸਾਲ ਲੜਿਆ,
13 ਸਾਲ ਸਰ, 13 ਸਾਲ।
13 ਸਾਲ ਤੁਸੀਂ ਕੇਸ ਲੜਿਆ। ਜਿਹੜੀ ਉਹ ਬੱਚਿਆਂ ਦੀ ਪਰਵਰਿਸ਼ ਜਿਹੜੀ ਤੁਸੀਂ ਦੱਸਣੀ ਹੈ ਨਾ, ਉਹ ਇੱਕ ਬੜੀ ਸਮਾਜ ਵਿੱਚ ਮੈਸੇਜ ਚੰਗਾ ਜਾਂਦਾ ਈ ਵੀ ਜੇ ਕੋਈ ਇੱਦਾਂ ਦੀ ਮੁਸੀਬਤ ਪੈ ਜਾਂਦੀ ਆ ਤੇ ਉਹਨੂੰ ਅਸੀਂ ਕਿੱਦਾਂ ਸਟਰਗਲ ਕਰਨਾ। ਤੇ ਜਿਹੜੇ ਉਹ ਦਿਨ ਤੁਹਾਡੇ ਸੀਗੇ ਉਹ ਕਿੱਦਾਂ ਦੇ, ਕਿੱਦਾਂ ਤੁਸੀਂ ਕਰਦੇ ਸੀ ਵੀ ਬੱਚਿਆਂ ਨੂੰ ਟਿਊਸ਼ਨਾਂ ਵੀ ਪੜ੍ਹਾਉਣੀਆਂ, ਸਕੂਲੇ ਵੀ ਭੇਜਣਾ, ਕੋਰਟਾਂ 'ਚ ਵੀ ਜਾਣਾ, ਕੋਈ ਤੁਹਾਡੀ ਹੈਲਪ ਕਰਨ ਨੂੰ ਹੋਰ ਵੀ ਬੰਦਾ ਆਇਆ ਤੁਹਾਡੇ ਨਾਲ?
ਨਹੀਂ ਸਰ, ਕੋਈ ਮੇਰੀ ਹੈਲਪ ਕਰਨ ਨਹੀਂ ਆਇਆ। ਜਾਣੀ ਮੈਂ ਆਪਣਾ ਹੀ ਜਾਣੀ ਕਿ ਘਰ ਦਾ ਹੀ ਘਰੇਲੂ ਕੰਮ, ਜਿਸ ਤਰ੍ਹਾਂ ਕੋਟੀਆਂ ਸਵੈਟਰ ਬਣਾ ਲਏ ਵੀ ਜਿਹੜਾ ਵੀ ਕੋਈ ਕੰਮ ਆਉਂਦਾ ਰਿਹਾ ਮੈਂ ਕਰਦੀ ਰਹੀ ਹਾਂ ਵੀ ਬੱਚਿਆਂ ਦੀ ਖਾਤਰ ਵੀ ਇਹਨਾਂ ਨੂੰ ਮੈਂ ਪੜ੍ਹਾਉਣਾ ਲਿਖਾਉਣਾ ਵਾ, ਇਹਨਾਂ ਨੂੰ ਪੈਰਾਂ ਸਿਰ ਖੜ੍ਹਾ ਕਰਨਾ।
ਹਾਂਜੀ। ਹਾਂਜੀ।
ਪਰ ਉਹ ਟਾਈਮ 'ਤੇ ਨਾ ਮੇਰੇ ਕਿਸੇ ਭੈਣ ਭਰਾ ਨੇ ਸਾਥ ਦਿੱਤਾ, ਨਾ ਮੇਰੇ ਕਿਸੇ ਰਿਸ਼ਤੇਦਾਰ ਨੇ ਸਾਥ ਦਿੱਤਾ।
ਅੱਜ ਤੁਹਾਡੀ ਜਿਹੜੀ ਰਿਸ਼ਤੇਦਾਰੀ ਆ ਕੋਈ ਤੁਹਾਡੇ ਨਾਲ ਮਿਲਦੀ ਵਰਤਦੀ ਆ?
ਨਹੀਂ ਸਰ, ਕੋਈ ਨਹੀਂ ਮਿਲਦਾ।
ਜਿਹੜੀਆਂ ਨਣਾਨਾਂ ਉਹ ਤੇ ਹੋ ਗਿਆ ਖਤਮ ਕੰਮ, ਬਾਕੀ ਹੋਰ ਰਿਸ਼ਤੇਦਾਰੀ ਵੀ ਕੋਈ ਹੈਗੀ ਆ ਤਾਂ?
ਕੋਈ ਕੋਈ ਨਹੀਂ ਸਰ, ਕੋਈ ਨਹੀਂ ਮਿਲਦਾ ਵਰਤਦਾ। ਪਿੱਛੇ ਨਾ ਮਾਂ ਬਾਪ ਆ, ਨਾ ਕੋਈ ਭੈਣ ਭਾਈ, ਕੋਈ ਨਹੀਂ ਵਰਤਦਾ।
ਹਾਂ। ਫਿਰ ਜਿੱਦਾਂ ਤੁਸੀਂ ਐਡੀਆਂ ਮੁਸੀਬਤਾਂ ਝੱਲਦੇ ਆਏ, ਕਰਦੇ ਆਏ, ਤੇ ਤੁਸੀਂ ਵੀ ਕੈਂਪ 'ਚ ਹੀ ਰਹਿ ਰਹੇ ਸੀ ਪਹਿਲਾਂ ਤੋਂ ਹੀ, ਹੈ ਨਾ?
ਹਾਂਜੀ।
ਤੇ ਤੁਹਾਨੂੰ CRPF ਵੱਲੋਂ ਕਿੱਦਾਂ ਕੁ ਸਹਿਯੋਗ ਮਿਲਦਾ ਰਿਹਾ ਅੰਦਰ ਕੈਂਪ 'ਚ ਰਹਿਣ ਨਾਲ?
ਇਹਨਾਂ ਸਰ ਸਾਨੂੰ ਜਿਸ ਤਰ੍ਹਾਂ ਵੀ ਕੁਆਟਰ ਦਿੱਤਾ ਸੀ ਪਹਿਲਾਂ ਤੇ ਉਹਨਾਂ ਦੇ ਨਾਂ ਤੇ ਚੱਲਿਆ ਸੀ 3 ਸਾਲ। ਉਦੋਂ ਬਾਅਦ ਇਹਨਾਂ 2012 ਤੇ ਮੇਰੇ ਨਾਂ ਕਰਕੇ ਕੁਆਟਰ ਮੈਨੂੰ ਦਿੱਤਾ। ਚਲੋ CRP ਨੇ ਵੀ ਸਾਡੀ ਬਹੁਤ ਸਪੋਰਟ ਕੀਤੀ ਹੈ। ਵੀ ਸਾਨੂੰ DIG ਜਿਹੜਾ ਵੀ ਆਉਂਦਾ ਰਿਹਾ, ਸਾਨੂੰ ਸਪੋਰਟ ਵਾਧੂ ਕਰਦਾ ਰਿਹਾ ਵਾ। ਹੁਣ ਤੀਕਰ ਕਰਦੇ ਆ।
ਮਤਲਬ ਜਿਹੜੀਆਂ ਉੱਥੇ ਸਾਰੀਆਂ ਬੀਬੀਆਂ ਰਹਿੰਦੀਆਂ ਸੀ, ਉਹ ਸਾਰੀਆਂ ਦੀ ਸਪੋਰਟ ਕਰਦੇ ਸੀ ਜਾਂ ਕੋਈ ਅਲੱਗ-ਅਲੱਗ ਤਰੀਕੇ ਨਾਲ ਵੀ ਕਰਦੇ?
ਨਹੀਂ ਨਹੀਂ ਸਰ, ਸਾਰਿਆਂ ਦੀ ਉਹ ਸਪੋਰਟ ਕਰਦੇ, ਇਹ ਨਹੀਂ ਵੀ ਅਲੱਗ-ਅਲੱਗ ਕਰਦੇ, ਹਰ ਇੱਕ ਦੀ ਸਪੋਰਟ ਕਰਦੇ।
ਸਾਰਿਆਂ ਦੀ ਕਰਦੇ। ਜਦੋਂ ਤਰਸੇਮ ਸਿੰਘ ਦੀ ਡੈਥ ਹੋਈ, ਉਸ ਟਾਈਮ ਤੇ DIG ਕੋਈ ਯਾਦ ਆ ਤੁਹਾਨੂੰ ਕਿਹੜਾ ਸੀ ਉਸ ਟਾਈਮ ਤੇ?
ਉਹ ਟਾਈਮ ਤੇ ਸਰ ਮੈਨੂੰ ਇੰਨਾ ਨਹੀਂ ਯਾਦ।
ਸੁਨੀਲ ਥੋਰਪੇ। ਸੁਨੀਲ ਥੋਰਪੇ ਸਾਹਿਬ ਉਦੋਂ ਸੀਗੇ ਜਾਂ ਨਹੀਂ?
ਨਹੀਂ, ਉਹ ਉਦੋਂ ਬਾਅਦਾਂ ਸੀ।
ਉਹ ਬਾਅਦ ਆਏ, ਉਹਨਾਂ ਤੋਂ ਪਹਿਲੇ ਸੀ ਕੋਈ?
ਹਾਂਜੀ, 2012 ਚ ਉਹ ਆਏ ਆ।
ਓਕੇ ਜੀ, ਠੀਕ ਹੈ।
ਹਾਂਜੀ।
ਤੇ ਫਿਰ ਜਿੱਦਾਂ CRP ਦੇ ਅਫਸਰ ਸੀਗੇ ਤੇ ਇਹ ਮਤਲਬ ਕਾਫੀ ਤੁਹਾਨੂੰ ਸਹਿਯੋਗ ਕਰਦੇ ਰਹੇ।
ਹਾਂਜੀ ਹਾਂਜੀ।
ਤੁਹਾਨੂੰ ਅੰਦਰ ਕੁਆਟਰਾਂ 'ਚ ਮਤਲਬ ਕੋਈ ਇੱਦਾਂ ਨਹੀਂ ਕਿਹਾ ਵੀ ਹੁਣ ਤੁਸੀਂ ਖਾਲੀ ਕਰ ਦਿਓ, ਕੋਈ ਇੱਦਾਂ ਦੀ ਗੱਲ ਤਾਂ ਨਹੀਂ ਹੁੰਦੀ ਵੀ ਸਾਡਾ ਕੁਆਟਰ ਖਾਲੀ ਕਰ ਦਿਓ, ਹੁਣ ਬੰਦਾ ਨਹੀਂ ਰਿਹਾ?
ਨਹੀਂ ਸਰ, ਕਦੀ ਵੀ ਉਹ ਤੇ ਸਰ ਉਹ ਸਾਲ ਬਾਅਦ ਤੇ ਉਹ ਐਪਲੀਕੇਸ਼ਨ ਦਿੰਦੇ, ਨੋਟਿਸ ਦਿੰਦੇ ਆ ਤੇ ਜਾਣੀ ਕਿ ਉਹ ਐਪਲੀਕੇਸ਼ਨ ਵਧਾਉਣ ਵਾਸਤੇ ਕਹਿ ਦਿੰਦੇ ਵੀ ਦਿਓ, ਤੇ ਵਧਾ ਵੀ ਦਿੰਦੇ, ਇਹ ਨਹੀਂ ਆ ਵੀ ਵਧਾਉਂਦੇ ਨਹੀਂ ਆ।
ਅੱਛਾ। ਜਿਹੜਾ ਕੁਆਟਰਾਂ ਦਾ ਕੀ ਪ੍ਰੋਸੀਜਰ ਆ, ਤੁਹਾਨੂੰ ਸਾਲ ਬਾਅਦ ਐਪਲੀਕੇਸ਼ਨ ਦੇਣੀ ਪੈਂਦੀ ਹੈ ਜਾਂ ਕਿੱਦਾਂ?
ਹਾਂਜੀ, ਨਹੀਂ ਨਹੀਂ, ਸਾਲ ਬਾਅਦ, ਸਾਲ।
ਸਾਲ ਬਾਅਦ ਵੀ ਸਾਡਾ ਕੁਆਟਰ ਵਧਾਇਆ ਜਾਵੇ।
ਹਾਂਜੀ ਹਾਂਜੀ।
ਹੁਣ ਤੁਹਾਨੂੰ ਕਿੰਨੇ ਸਾਲ ਹੋ ਗਏ ਉੱਥੇ ਰਹਿੰਦਿਆਂ ਨੂੰ ਜੀ?
ਸਾਨੂੰ ਹੋ ਗਏ 13 ਸਾਲ ਸਰ।
ਅੰਦਰ ਰਹਿੰਦਿਆਂ ਨੂੰ ਹੋ ਗਏ।
ਹਾਂਜੀ, 2012 ਤੋਂ ਉਹਨਾਂ ਨੇ ਲਾਗੂ ਕੀਤਾ ਨਾ, ਪਹਿਲਾਂ ਦਾ ਨਹੀਂ ਕੀਤਾ, ਜਾਣੀ ਕਿ 12 ਤੋਂ ਲਾਗੂ।
ਫਿਰ ਜਿੱਦਾਂ ਤੁਸੀਂ ਅੰਦਰ ਰਹਿ ਰਹੇ CRP 'ਚ, ਤੁਹਾਡਾ ਟਾਈਮ ਪਾਸ ਹੋ ਰਿਹਾ, ਹੁਣ ਤੇ ਬੱਚੇ ਵੀ ਤੁਹਾਡੇ ਵੱਡੇ, ਹੁਣ ਕਿੰਨੇ ਕਿੰਨੇ ਸਾਲਾਂ ਦੇ ਹੋ ਗਏ ਜੀ ਬੱਚੇ?
ਹੁਣ ਵੱਡਾ ਤੇ 20 ਸਾਲਾਂ ਦਾ ਹੋ ਗਿਆ।
ਅੱਛਾ ਜੀ।
ਤੇ ਦੂਸਰਾ 19 ਸਾਲਾਂ ਦਾ ਹੋ ਗਿਆ।
ਜੀ।
ਤੇ ਜਿਹੜਾ ਛੋਟਾ ਉਹ 15 ਸਾਲ ਦਾ ਹੋ ਗਿਆ।
ਜੀ, ਮਤਲਬ ਹੁਣ ਤਗੜੇ ਹੋ ਗਏ।
ਹਾਂਜੀ। ਹਾਂਜੀ ਹਾਂਜੀ।
ਤੇ ਜਿੱਦਾਂ ਫਿਰ ਤੁਸੀਂ ਅੰਦਰ ਰਹਿੰਦੇ ਸੀ, ਤਾਂ ਅਸੀਂ ਜਿੱਦਾਂ ਐਸੋਸੀਏਸ਼ਨ ਵੀ 14 'ਚ ਖੜੀ ਹੋਈ ਹੈ ਤੇ ਜਿਹੜੀ CRPF ex man welfare association ਬਣੀ ਹੈ, ਇਹਦੇ ਬਾਰੇ ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ? ਤੇ ਇਹ ਵੀ ਥੋੜ੍ਹਾ ਜਿਹਾ ਸਾਨੂੰ ਦੱਸੋ, ਇਹਦੀ ਜਾਣਕਾਰੀ ਵੀ ਦਿਓ।
ਇਹ ਸਰ ਜਾਣੀ ਕਿ ਤੁਸੀਂ ਵੀ ਮੈਨੂੰ ਗੇਟ 'ਤੇ ਮਿਲੇ ਸਾਂ, ਤੁਸੀਂ ਕਿਹਾ ਵੀ ਮੀਟਿੰਗ 'ਤੇ ਆਇਆ ਕਰੋ, ਤੇ ਮੈਂ ਸਰ ਸਾਨੂੰ ਕਿਸੇ ਮੀਟਿੰਗ ਦਾ ਪਤਾ ਨਹੀਂ ਲੱਗਦਾ।
ਜੀ। ਜੀ।
ਤੇ ਤੁਸੀਂ ਮੇਰਾ ਉਹ ਨੰਬਰ 'ਤੇ ਗਰੁੱਪ 'ਚ ਪਾਤਾ ਸੀ ਵੀ ਤੁਹਾਨੂੰ ਹਰ ਇੱਕ ਮੀਟਿੰਗ ਦਾ ਪਤਾ ਲੱਗਦਾ ਰਹੂਗਾ।
ਜੀ ਜੀ।
ਜਾਣੀ ਕਿ ਇੱਕ ਮੀਟਿੰਗ 'ਤੇ ਗਈ, ਉਦੋਂ ਬਾਅਦਾਂ ਤੁਸੀਂ ਜਾਣੀ ਕਿ ਸਾਰੀਆਂ ਵਿਡੋ ਦਾ ਨਾਂ ਲਿਖਿਆ, ਤੁਸੀਂ ਕਿਹਾ ਵੀ ਵਿਡੋ ਨੂੰ ਸਾਰੀਆਂ ਨੂੰ ਲੈ ਕੇ ਆਓ।
ਜੀ।
ਫਿਰ ਮੈਂ ਲੈ ਕੇ ਆਉਂਦੀ ਰਹੀ ਸਾਰੀਆਂ ਨੂੰ।
ਜਿੱਦਾਂ ਤੁਸੀਂ, ਅੱਛਾ, ਫਿਰ ਉਸ ਟਾਈਮ 'ਚ ਤੁਸੀਂ ਐਸੋਸੀਏਸ਼ਨ 'ਚ ਆਉਣਾ ਸ਼ੁਰੂ ਕੀਤਾ ਜਦੋਂ ਤੁਹਾਡੀ ਮੁਲਾਕਾਤ ਹੋਈ ਸਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਤੇ ਤੁਹਾਨੂੰ ਅੰਦਰ ਇੰਨੀ ਦੇਰ ਰਹਿੰਦਿਆਂ ਨੂੰ ਹੋਏ, ਤੁਹਾਨੂੰ ਅੰਦਰੋਂ ਕੋਈ ਇਨਫੋਰਮੇਸ਼ਨ ਨਹੀਂ ਮਿਲ ਸਕੀ?
ਨਹੀਂ, ਅੰਦਰੋਂ ਸਰ ਕੋਈ ਨਹੀਂ ਸਾਨੂੰ।
ਹਨਾ, ਕੋ ਤੁਸੀਂ ਤੇ ਕੁਆਟਰਾਂ 'ਚ ਰਹਿੰਦੇ ਸੀ, ਉੱਧਰ ਕਿਸੇ ਦਾ ਕੋਈ ਮਤਲਬ ਨਹੀਂ ਆਉਣਾ ਜਾਣਾ ਤੇ ਨਾ ਹੀ ਕੋਈ, ਹੈ ਨਾ, ਜਿੱਦਾਂ CRP 'ਚ ਰੂਲ ਪਾਸ ਹੁੰਦੇ ਆ, ਨਾ ਉਹ ਚੀਜ਼ਾਂ ਦਾ ਕੋਈ ਮੈਸੇਜ ਲੱਗਦਾ ਇੱਦਾਂ ਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਦੋਂ ਕੋਈ ਤੁਹਾਨੂੰ ਮੁਸ਼ਕਲ ਆਉਂਦੀ ਹੈ, ਫਿਰ ਤੁਸੀਂ DIG ਸਾਹਿਬ ਨੂੰ ਮਿਲਦੇ ਹੋ ਜਾਂ ਥੱਲੇ ਹੀ ਕਿਸੇ ਨੂੰ ਕਹਿ ਦਿੰਦੇ ਹੋ ਆਪਣੀ ਮੁਸ਼ਕਲ ਵਾਸਤੇ?
ਨਹੀਂ ਸਰ, ਜਿਸ ਤਰ੍ਹਾਂ ਵੀ ਕੋਈ ਮੁਸ਼ਕਲ ਆਉਂਦੀ ਵੀ ਆ ਤੇ ਨੀਚੇ ਵਾਲਿਆਂ ਨੂੰ ਬੋਲੀਦਾ ਵੀ ਆ। ਜੀ। ਤੇ ਜੇ ਨੀਚੇ ਵਾਲੇ ਕਰ ਦੇਣ ਤੇ ਠੀਕ ਹੈ, ਨਹੀਂ ਕਰਦੇ ਫਿਰ DIG ਨੂੰ ਜਾ ਕੇ ਮਿਲਦੇ।
ਫਿਰ DIG ਸਾਹਿਬ ਤੁਹਾਡੀ ਤੁਰੰਤ ਮਸਲੇ ਜਿਹੜੇ ਹੱਲ ਕਰ ਦਿੰਦੇ ਆ ਜਾਂ ਉਹ ਵੀ ਟਾਈਮ ਮੰਗਦੇ ਆ ਵੀ ਜਾਂ ਰੁਕੋ?
ਟਾਈਮ ਮੰਗਦੇ ਆ, ਵੀ ਆਖ ਦਿੰਦੇ ਆ ਵੀ ਚਲੋ ਕੋਈ ਗੱਲ ਨਹੀਂ, ਹੋਊਗਾ ਕੰਮ ਤੁਹਾਡਾ, ਜ਼ਰੂਰ ਹੋਊਗਾ, ਕਰ ਦਿੰਦੇ ਆ।
ਕਰ ਦਿੰਦੇ ਆ, ਮਤਲਬ ਚਲੋ 2-4 ਦਿਨ ਅੱਗੇ ਪਿੱਛੇ ਕੋਈ ਗੱਲ ਨਹੀਂ।
ਹਾਂਜੀ, ਹਾਂਜੀ।
ਮਤਲਬ ਕੰਮ ਫਿਰ ਤੁਹਾਡਾ ਜਿਹੜਾ ਹੋ ਜਾਂਦਾ ਹੈ।
ਹਾਂਜੀ।
ਫਿਰ ਜਦੋਂ ਤੁਸੀਂ ਐਸੋਸੀਏਸ਼ਨ ਦੇ ਨਾਲ ਜੁੜ ਗਏ ਹੋ, ਐਸੋਸੀਏਸ਼ਨ ਵਿੱਚ ਆ ਗਏ ਹੋ, ਤੇ ਉੱਥੇ ਹੁਣ ਅੰਦਰ ਕਿੰਨੇ ਪਰਿਵਾਰ ਹੈ ਜਿਹੜੇ ਐਸੋਸੀਏਸ਼ਨ ਦੇ ਨਾਲ ਜੁੜੇ ਆ?
ਹਾਂਜੀ। ਸਰ, ਉਹ ਅਸੀਂ ਜਾਣੀ ਕਿ 12 ਜਾਣੇ ਆ।
12 ਜਾਣੇ ਅੰਦਰ ਹੋ ਤੁਸੀਂ, ਹੈ ਨਾ? ਹਾਂਜੀ। ਤੇ ਐਸੋਸੀਏਸ਼ਨ ਨਾਲ ਜੁੜਨ ਦੇ ਨਾਲ ਤੁਹਾਨੂੰ ਕਿੱਦਾਂ ਦਾ ਲੱਗਾ ਫਿਰ ਵੀ?
ਸਰ, ਸਾਨੂੰ ਬਹੁਤ ਵਧੀਆ ਲੱਗਿਆ ਵੀ ਜਾਣੀ ਕਿ ਸਾਡੀ ਬਹੁਤ ਹੈਲਪ ਹੋਈ ਆ, ਜਾਣੀ ਕਿ ਸਾਨੂੰ ਹਰ ਇੱਕ ਜਾਣਕਾਰੀ ਮਿਲਣ ਡਈ।
ਤੁਹਾਨੂੰ ਕੀ ਮਹਿਸੂਸ ਹੋਇਆ? ਮਤਲਬ ਹੁਣ ਤੁਹਾਨੂੰ ਹਰ ਗੱਲ ਦਾ ਪਤਾ ਲੱਗਦਾ ਏ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਹੈ ਨਾ? ਸਾਰੀਆਂ ਗੱਲਾਂ ਦਾ ਪਤਾ ਲੱਗ ਜਾਂਦਾ। ਫਿਰ ਜਿੱਦਾਂ ਐਸੋਸੀਏਸ਼ਨ ਨੇ ਪਿਛਲੇ ਦਿਨਾਂ ਵਿੱਚ ਜਿਹੜੀ ਹੈ ਔਨ ਡਿਊਟੀ ਜਿਨ੍ਹਾਂ ਦੀ ਡੈਥ ਹੋਈ ਹੈ, ਉਹਨਾਂ ਨੂੰ ਚੈੱਕ ਭੇਟ ਕੀਤੇ ਆ। ਉਹਦੇ 'ਚ ਤੁਹਾਡੀਆਂ ਕਿੰਨੀਆਂ ਅੰਦਰ ਬੀਬੀਆਂ ਜਿਨ੍ਹਾਂ ਨੂੰ ਚੈੱਕ ਮਿਲੇ ਆ?
ਜਾਣੀ ਕਿ ਸਾਰੇ ਇੱਕ ਨੂੰ ਨਹੀਂ ਮਿਲੇ ਤੇ ਜਾਣੀ ਕਿ 10 ਜਾਣੀਆਂ ਨੂੰ ਮਿਲੇ।
ਇੱਕ ਨੂੰ ਨਹੀਂ ਮਿਲਿਆ?
ਹਾਂਜੀ।
ਉਹਨੂੰ ਕਿਉਂ ਨਹੀਂ ਮਿਲਿਆ ਜੀ?
ਉਹ ਸਰ ਆਏ ਨਹੀਂ ਮੀਟਿੰਗ ਤੇ।
ਅੱਛਾ, ਉਦਣ ਆਏ ਨਹੀਂ ਜਿੱਦਣ ਉਹ ਨਾਮ ਨੂਮ ਲਿਖੇ ਆ ਤੇ ਜਿਨ੍ਹਾਂ ਜਿਨ੍ਹਾਂ ਨੂੰ ਚੈੱਕ ਦੇਣੇ ਆ, ਹਾਂਜੀ। ਉਹ ਆਈ ਨਹੀਂ ਉਦਣ, ਹੈ ਨਾ? ਹਾਂਜੀ। ਉਹ ਵੀ ਕੈਂਪ ਦੇ ਅੰਦਰ ਹੀ ਰਹਿ ਰਹੇ ਆ?
ਹਾਂਜੀ, ਉਹ ਵੀ ਕੈਂਪ ਦੇ ਅੰਦਰ ਹੀ।
ਹੁਣ ਤੁਹਾਨੂੰ ਐਸੋਸੀਏਸ਼ਨ ਨੇ ਕੀ ਅਹੁਦਾ ਦਿੱਤਾ ਜੀ? ਤੁਹਾਡੀ ਕੀ ਜ਼ਿੰਮੇਵਾਰੀ ਲਾਈ ਆ? ਤੁਸੀਂ ਸਾਰਿਆਂ ਦਾ ਧਿਆਨ ਰੱਖਦੇ ਹੋ ਤੇ ਤੁਹਾਨੂੰ ਇਸ ਗੱਲ ਦਾ ਆਈਡੀਆ ਵੀ ਤੁਹਾਡੀ ਹੁਣ ਜ਼ਿੰਮੇਵਾਰੀ ਕੀ ਲਾਈ ਆ ਐਸੋਸੀਏਸ਼ਨ ਨੇ?
ਸਰ, ਮੇਰੀ ਜ਼ਿੰਮੇਵਾਰੀ ਤੇ ਬਹੁਤ ਤੁਸੀਂ ਪਾਤੀ ਆ।
ਹੁਣ ਅਸੀਂ ਇਹ ਬੀਬੀ ਕੁਲਵੀਰ ਕੌਰ ਨੂੰ, ਜਿੰਨੀਆਂ ਪੰਜਾਬ ਦੀਆਂ ਮਹਿਲਾ ਈ ਤੇ ਸ਼ਹੀਦ ਪਰਿਵਾਰਾਂ ਦੀਆਂ ਮਹਿਲਾ ਈ, ਫਿਰ ਇਹਨਾਂ ਦੇ ਨਾਲ ਦੀਆਂ ਈ, ਇਹਨਾਂ ਨੂੰ ਅਸੀਂ ਪੰਜਾਬ ਦੇ ਪ੍ਰੈਜ਼ੀਡੈਂਟ ਲਾਇਆ ਮਹਿਲਾ ਦਾ, ਵੀ ਜਿਹੜੀਆਂ ਮਹਿਲਾ ਈ ਉਹ ਸਾਰੀ ਕਈ ਵਾਰੀ ਕਈ ਗੱਲਾਂ ਇਦਾਂ ਦੀਆਂ ਜੈਂਟਸ ਨਾਲ ਨਹੀਂ ਕਰ ਸਕਦੀਆਂ। ਇਸ ਕਰਕੇ ਫਿਰ ਇਹਨਾਂ ਨੂੰ ਉੱਥੇ ਇੱਕ ਅਹੁਦਾ ਦਿੱਤਾ ਗਿਆ ਵੀ ਇਹ ਸਾਰੀਆਂ ਬੀਬੀਆਂ ਦਾ ਧਿਆਨ ਰੱਖਣਗੇ, ਉਹਨਾਂ ਦੀਆਂ ਦੁੱਖ ਤਕਲੀਫਾਂ ਸਾਡੇ ਤੱਕ ਜ਼ਾਹਿਰ ਕਰਨਗੇ, ਸਾਡੇ ਤੱਕ ਉਹ ਪਹੁੰਚਾਉਣਗੇ ਐਸੋਸੀਏਸ਼ਨ ਤੱਕ। ਹੁਣ ਜਿਹੜਾ ਤੁਹਾਨੂੰ ਚੈੱਕ ਮਿਲੇ ਆ ਅੰਦਰ 11 ਬੀਬੀਆਂ ਈ, ਟੋਟਲ ਇਹ ਕਿੰਨੀਆਂ ਨੂੰ ਮਿਲੇ ਭਲਾ ਜੀ, ਤੁਹਾਨੂੰ ਆਈਡੀਆ ਕੋਈ?
ਜਾਣੀ ਕਿ 10 ਨੂੰ ਮਿਲੇ ਆ ਨਾ।
ਅੰਦਰ ਵਾਲੀਆਂ 10?
ਹਾਂਜੀ, ਹਾਂਜੀ, 10 ਨੂੰ। ਵੈਸੇ ਤੇ ਆ ਸਾਨੂੰ 30 ਜਾਣੀਆਂ ਨੂੰ ਮਿਲੇ ਆ।
ਟੋਟਲ ਤੇ 30 ਬੰਦਿਆਂ ਨੂੰ ਮਿਲੇ ਆ ਨਾ?
ਹਾਂਜੀ, ਹਾਂਜੀ।
ਹਾਂ, ਟੋਟਲ 30 ਨੂੰ ਮਿਲ ਗਏ, ਬਾਕੀ ਜਿਹੜੇ ਬਚ ਗਏ ਉਹਨਾਂ ਨੂੰ ਹਜੇ ਬਾਅਦ ਚ ਦਿੱਤੇ ਜਾਣਗੇ।
ਹਾਂਜੀ।
ਤੇ ਪਰਿਵਾਰਾਂ ਨੂੰ ਚੈੱਕ ਮਿਲਣ ਨਾਲ ਜਿਹੜੇ ਬੀਬੀਆਂ ਜਿਨ੍ਹਾਂ ਦੇ ਨਾਲ ਤੁਸੀਂ ਵੀ ਓਲੇ ਬੈਠੇ ਹੋਵੋਗੇ, ਉਹਨਾਂ ਦੇ ਮਨ ਵਿੱਚ ਕਿੱਦਾਂ ਦਾ ਮਹਿਸੂਸ ਹੁੰਦਾ ਸੀ ਵੀ ਸਾਨੂੰ ਹੁਣ ਚੈੱਕ ਮਿਲੇ ਆ ਜਾਂ ਘੱਟ ਮਿਲੇ ਜਾਂ ਵੱਧ ਮਿਲੇ ਜਾਂ ਕਿੱਦਾਂ ਮਿਲੇ, ਜਾਂ ਉਹ ਬੀਬੀਆਂ ਕਿੱਦਾਂ ਦਾ ਮਹਿਸੂਸ ਕਰਦੀਆਂ ਸੀ ਜੀ?
ਸਰ, ਉਹਦੇ ਵਿੱਚ ਇਹ ਵਾ ਵੀ ਚਲੋ ਥੋੜ੍ਹੀ ਬਹੁਤੀ ਸਪੋਰਟ ਹੋਈ, ਸਾਰਿਆਂ ਦੀ ਹੋਈ ਸਪੋਰਟ, ਹਾਂਜੀ, ਹਾਂਜੀ। ਮੇਰੀ ਵੀ ਹੋਈ, ਸਾਰਿਆਂ ਦੀ ਸਪੋਰਟ ਹੋਈ। ਅੱਜ ਜੇ ਨਾ ਉਹ ਤਾਂ ਵੀ ਦਿੰਦੇ ਤਾਂ ਵੀ ਗੁਜ਼ਾਰਾ ਕਰਨਾ, ਜੇ ਦਿੰਦੇ ਤਾਂ ਵੀ ਗੁਜ਼ਾਰਾ।
ਬਿਲਕੁਲ ਜੀ। ਸਹੀ ਗੱਲ ਹੈ ਜੀ, ਸਹੀ ਗੱਲ ਆ। ਹਾਂ। ਤੁਸੀਂ ਹੁਣ ਕੋਈ ਮੈਸੇਜ ਐਦਾਂ ਦਾ ਕੋਈ ਬੀਬੀਆਂ ਵੱਲੋਂ ਜਾਂ ਤੁਸੀਂ ਆਪਣੇ ਵੱਲੋਂ ਤੁਸੀਂ ਲਾਉਣਾ ਚਾਹੁੰਦੇ ਹੋ ਵੀ ਜਿਹੜੀ ਤੁਹਾਨੂੰ ਕੋਈ ਸਾਂਝੀ ਤੁਹਾਡੀ ਸਾਰਿਆਂ ਦੀ ਮੁਸ਼ਕਲ ਹੋਵੇ, ਇੱਕ ਪਰਸਨਲ ਹੁੰਦੀ ਹੈ, ਇੱਕ ਸਾਰਿਆਂ ਦੀ ਸਾਂਝੀ ਹੁੰਦੀ ਹੈ, ਕੋਈ ਐਦਾਂ ਦੀ ਹੈਗੀ ਸਮੱਸਿਆ ਵੀ ਜਿਹੜੀ ਤੁਸੀਂ ਉਹਨਾਂ ਦਾ ਮੈਸੇਜ ਸਾਡੇ ਤੱਕ ਪਹੁੰਚਾਉਣਾ ਚਾਹੁੰਦੇ ਹੋ ਜਾਂ ਲੋਕਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਵੀ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ, ਇਹ ਵਿਡੋ ਨੂੰ ਤਗੜੀ ਹੋਣਾ ਚਾਹੀਦਾ, ਵੀ ਇਹ ਲੜਾਈ ਆਪਾਂ ਕਿੱਦਾਂ ਲੜਨੀ ਹੈ, ਟਾਈਮ ਪਾਸ ਕਿੱਦਾਂ ਕਰਨਾ ਹੈ, ਐਦਾਂ ਦਾ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ ਸਰ, ਮੈਂ ਇਹ ਸੁਨੇਹਾ ਦੇਣਾ ਚਾਹੁੰਦੀ, ਜੇ ਕਿਸੇ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਨਾ, ਉਹਨੂੰ ਲੜੋ। ਹਾਂ। ਹਿੰਮਤ ਆਪਣੀ ਨਾ ਹਾਰੋ। ਜੀ। ਮੈਂ ਤੇ ਇਹ ਗੱਲ ਕਰਨੀ ਚਾਹੁੰਦੀ ਹਾਂ ਵੀ ਜੇ ਕਿਸੇ ਤੇ ਵੀ ਮੁਸੀਬਤ ਆਉਂਦੀ ਆ ਨਾ, ਉਹਦਾ ਹੱਲ ਹੈ।
ਵੀ ਘਬਰਾਓ ਨਾ, ਤੇ ਤਗੜੇ ਹੋ ਕੇ, ਮਤਲਬ ਤੁਸੀਂ ਇੰਨੇ ਸਾਲਾਂ ਵਿੱਚ ਇਹ ਰਿਜ਼ਲਟ ਕੱਢਿਆ ਇਸ ਗੱਲ ਦਾ ਵੀ ਜੇ ਕੋਈ ਮੁਸੀਬਤ ਆ ਜਾਂਦੀ ਹੈ ਤੇ ਐਵੇਂ ਹੌਸਲਾ ਨਾ ਛੱਡੋ, ਤਗੜੇ ਹੋ ਕੇ ਸਗੋਂ ਉਹ ਚੀਜ਼ਾਂ ਲਈ ਮਿਲੋ।
ਘਬਰਾਓ ਤਗੜੇ ਹੋ ਕੇ।
ਜਿਹੜੀਆਂ ਹੁਣ ਤੁਹਾਡੇ ਨਾਲ ਗਰੁੱਪ ਸੈਂਟਰ ਤੇ ਵੀ ਕੋਈ ਹੈਗੀਆਂ ਮਹਿਲਾ, ਹਾਂਜੀ। ਉਹ ਸਾਰੀਆਂ ਹੀ ਤੁਹਾਡੇ ਵਰਗੀਆਂ ਸਟਰੋਂਗ ਹੈ ਜਾਂ ਕੁਝ ਉੱਪਰ ਥੱਲੇ ਹੈਗੀਆਂ ਜੀ, ਕੋਈ ਘਬਰਾ ਜਾਂਦੀਆਂ ਜੀ?
ਕਈ ਘਬਰਾਉਂਦੀਆਂ ਵੀ ਆ, ਕਈ ਹੈ ਵੀ ਆ, ਸਟਰੋਂਗ ਵੀ ਹੈ ਵਾ, ਕਈ ਘਬਰਾ ਵੀ ਜਾਂਦੀਆਂ ਵਾ। ਚਲੋ ਕਈਆਂ ਨੂੰ ਮੌਕਾ ਨਹੀਂ ਵੀ ਇਹੋ ਜਿਹਾ ਮਿਲਿਆ ਵੀ ਕਿਸੇ ਦਾ ਬੋਲਣ ਚਾਲਣ ਦਾ, ਹਾਂਜੀ। ਤੇ ਉਹ ਘਬਰਾਉਂਦੀਆਂ ਵੀ ਆ।
ਜਿਹੜੀ ਉਹ ਫਾਜ਼ਿਲਕਾ ਵਾਲੀਆਂ ਮਾਵਾਂ ਧੀਆਂ ਹੁਣ ਇੱਥੇ ਨਵੀਆਂ ਆਈਆਂ ਹਜੇ ਦੋਨੇ ਜਣੀਆਂ, ਚਰਨਬਾਲਾ ਕੀ ਨਾਮ ਆ? ਹਾਂਜੀ। ਉਹ ਥੋੜ੍ਹੀਆਂ ਜਿਹੀਆਂ ਉਹ ਰਹਿੰਦੀਆਂ ਵਿਚਾਰੀਆਂ ਡਰੀਆਂ ਜਿਹੀਆਂ ਜਿੱਦਾਂ।
ਹਾਂਜੀ ਸਰ, ਉਹਦਾ ਜਾਣੀ ਕਿ ਸੱਸ ਸਹੁਰੇ ਨੇ ਉਹਦੇ ਨੇ ਘਰੋਂ ਕੱਢ ਦਿੱਤਾ ਸੀ।
ਹੁਣ ਉਹ ਬਾਹਰ ਰੈਂਟ ਤੇ ਰਹਿੰਦੇ ਸੀ ਪਹਿਲਾਂ?
ਪਹਿਲਾਂ ਘਰੋਂ ਕੱਢਿਆ, ਫਿਰ ਉਹ ਵਿਚਾਰੀ ਨੇ ਕਿਸੇ ਪਿੰਡ ਦੇ ਪੰਚਾਇਤ ਨੇ ਉਹਨੂੰ ਇੱਕ ਕਮਰਾ ਦਿੱਤਾ ਸੀ ਜਾਣੀ ਕਿ। ਅੱਛਾ। ਹੁਣ ਉਹਨੂੰ ਥੋੜ੍ਹੀ ਜਿਹੀ ਜਗ੍ਹਾ ਕਿਸੇ ਨੇ ਲੈ ਕੇ ਦਿੱਤੀ ਸੀ, ਜਗ੍ਹਾ ਦੇ ਵਿੱਚ ਉਹਨੇ ਵੀ ਥੋੜ੍ਹਾ ਜਿਹਾ ਜਗ੍ਹਾ ਬਣਾ ਲਈ ਆਪ। ਅੱਛਾ। ਜਾਣੀ ਕਿ ਉਹ ਮੀਟਿੰਗ ਤੇ ਆਉਂਦੀ ਸੀ ਜਿਹੜੀ ਆਪਣੀ ਹਰ ਮਹੀਨੇ ਹੁੰਦੀ, ਉਹਦੇ ਵਿੱਚ ਆਉਂਦੀ ਤੇ ਉਹਨੇ ਮੇਰੇ ਨਾਲ ਗੱਲ ਕੀਤੀ ਵੀ ਜਾਣੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਹ ਗੱਲ ਹੈ। ਉਹਨੂੰ ਮੈਂ ਇਹ ਗੱਲ ਕਹੀ ਵੀ ਤੂੰ ਕੁਆਟਰ ਲੈ ਲਾ।
ਕੁਆਟਰ
ਇਹ ਕਰਕੇ ਉਹਨੇ ਸਰ ਕੁਆਟਰ ਲਿਆ।
ਹੁਣ ਕੁਆਟਰ ਲੈ ਲਿਆ। ਹੁਣ ਉਹ ਤੋਂ ਵੈਸੇ ਤੁਹਾਡੇ ਵਿੱਚ ਐਦਾਂ ਦੀਆਂ ਮਹਿਲਾ ਵੀ ਹੈਗੀਆਂ ਜਿਨ੍ਹਾਂ ਦੇ ਕੋਲ ਘਰ ਹੀ ਹੈ ਨਹੀਂਗਾ?
ਹਾਂਜੀ ਸਰ, ਹੈਗੇ।
ਉਹ ਕਿੰਨੀਆਂ ਹੈ ਜੀ?
ਉਹ ਹੈਗੀਆਂ ਵਿੱਚ ਦੋ ਤਿੰਨ ਹੈਗੀਆਂ ਜਿਨ੍ਹਾਂ ਦਾ ਬਿਲਕੁਲੋਂ ਘਰ ਨਹੀਂ ਸਰ ਹੈਗਾ।
ਜਿਨ੍ਹਾਂ ਕੋਲ ਘਰ ਹੈ ਹੀ ਨਹੀਂਗਾ।
ਹਾਂਜੀ।
ਇੱਕ ਤੇ ਫਾਜ਼ਿਲਕਾ ਵਾਲੀ ਹੋ ਗਈ।
ਹਾਂਜੀ।
ਹੋਰ ਕਿਹੜੀ ਹੈ ਜੀ?
ਇੱਕ ਸੋਨੀਆ। ਅੱਛਾ। ਇੱਕ ਪ੍ਰਵੀਨ, ਇਹਨਾਂ ਤੋਂ ਘਰ ਨਹੀਂ ਹੈਗਾ।
ਇਹਨਾਂ ਤੋਂ ਘਰ ਹੈ ਹੀ ਨਹੀਂ ਕਿ ਬਿਲਕੁਲ ਹੀ ਹੈ ਨਹੀਂ?
ਬਿਲਕੁਲ ਸਰ ਹੈ ਨਹੀਂ।
ਕੋਈ ਇਹਨਾਂ ਤੋਂ ਕੋਈ ਜਗ੍ਹਾ ਵੀ ਹੈਗੀ ਹੈ ਜਾਂ ਜਗ੍ਹਾ ਵੀ ਹੈ ਨਹੀਂ?
ਜਗ੍ਹਾ ਜਿਸ ਤਰ੍ਹਾਂ ਪ੍ਰਵੀਨ ਪ੍ਰਵੀਨ ਕੌਰ ਆ, ਉਹਦੇ ਕੋਲ ਤੇ ਜਗ੍ਹਾ ਵੀ ਨਹੀਂ ਨਾ ਹੈਗੀ।
ਜਗ੍ਹਾ ਵੀ ਹੈ ਨਹੀਂ।
ਤੇ ਜਿਹੜੀ ਸੋਨੀਆ, ਉਹ ਤੋਂ ਜਗ੍ਹਾ ਹੈਗੀ ਆ, ਜਾਣੀ ਕਿ ਬਣਾਉਣ ਨੂੰ ਉਹਦੇ ਕੋਲ ਵਿਚਾਰੀ ਕੋਲ।
ਮਤਲਬ ਆਪਣੀਆਂ ਤਕਰੀਬਨ ਜਿੱਦਾਂ ਮੰਨ ਲਈਏ ਵੀ 25-30 ਪਰਿਵਾਰ ਹੋਣਗੇ। ਹਾਂਜੀ। ਤੇ ਉਹਨਾਂ ਵਿੱਚੋਂ ਤਿੰਨ ਚਾਰ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਕੋਲੋਂ ਘਰ ਵਾਲਾ ਮਤਲਬ ਸਿਸਟਮ ਹੀ ਹੈ ਨਹੀਂ ਕੁਝ ਵੀ।
ਹਾਂਜੀ, ਹਾਂਜੀ।
ਨਾ ਹੀ ਕੁਝ ਕੋਲ ਇੱਕ ਦੋ ਤੋਂ ਜਗ੍ਹਾ ਹੈਗੀ ਹੈ, ਇੱਕ ਦੋ ਤੋਂ ਜਗ੍ਹਾ ਵੀ ਹੈ ਨਹੀਂ। ਹਾਂਜੀ। ਮਤਲਬ ਤਿੰਨ ਕੁ ਬੀਬੀਆਂ ਹੈਗੀਆਂ ਏਦਾਂ ਦੀਆਂ।
ਮੁਸ਼ਕਲਾਂ ਤੇ ਹਰ ਇੱਕ ਨੂੰ ਵੀ ਆਉਂਦੀਆਂ ਵਾ, ਵੀ ਜਾਣੀ ਇਹ ਕਿਸੇ ਨੂੰ ਕਿਸੇ ਗੱਲ ਦੀ ਆ, ਕਿਸੇ ਨੂੰ ਕਿਸੇ ਗੱਲ ਦੀ ਆ। ਹੁਣ ਬੀਬੀ ਗੁਰਮੀਤ ਕੌਰ ਆ, ਹਾਂਜੀ। ਜਾਣੀ ਕਿ ਉਹਦਾ 252 ਕੁਆਟਰ ਨੰਬਰ ਆ। ਜੀ। ਜਾਣੀ ਕਿ ਉਹਦੇ ਭਰਾ ਨੇ ਭਰਾ ਨੂੰ ਮਾਰਿਆ ਜਾਣੀ ਕਿ। ਅੱਛਾ। ਤੇ ਜਾਣੀ ਕਿ ਉਹ ਵੀ ਵਿਚਾਰੀ ਹੁਣ ਇੱਥੇ ਰਹਿਣ ਡਈ ਕੁਆਟਰ 'ਚ। ਅੱਛਾ। ਉਹਦੇ ਵਾਸਤੇ ਵੀ
ਉਹਦੇ ਘਰ ਵਾਲੇ ਨੂੰ ਉਹਦੇ ਭਰਾ ਨੇ ਮਾਰਤਾ ਸੀ?
ਹਾਂਜੀ, ਵੀ ਜਾਣੀ ਕਿ ਘਰ ਵਾਲੇ ਦੇ ਹਾਂਜੀ, ਛੁੱਟੀ ਆਇਆ।
ਉਹ ਛੁੱਟੀ ਆਇਆ ਸੀ? ਅੱਛਾ।
ਤੇ ਜਾਣੀ ਕਿ ਉਹਦੇ ਵਾਸਤੇ ਵੀ ਬਹੁਤ ਮੁਸ਼ਕਲ ਆ ਵੀ ਕਿਸ ਤਰ੍ਹਾਂ ਉਹਨੇ ਵਿਚਾਰੀ ਨੇ ਬੱਚੇ ਪਾਲਣ ਡਈ, ਕਿਸ ਤਰ੍ਹਾਂ ਪੜ੍ਹਾਉਣ ਡਈ ਉਹਨਾਂ ਨੂੰ।
ਤੇ ਕਿੱਦਾਂ ਉੱਥੇ ਰਹਿ ਰਹੀ ਆ, ਨਾ ਪਿੰਡ ਜਾ ਸਕਦੀ।
ਹਾਂਜੀ, ਹਾਂਜੀ, ਜਾਂਦੀ ਮਾਪਿਆਂ ਦੇ ਘਰ ਹੀ ਜਾਂਦੀ, ਸਹੁਰਿਆਂ ਦੇ ਨਹੀਂ ਜਾਂਦੀ।
ਉਹ ਸਹੁਰਿਆਂ ਤੇ ਤਾਂ ਫਿਰ ਪੰਗਾ ਦੂਜਾ ਪੈ ਗਿਆ ਨਾ। ਹਾਂਜੀ। ਹਾਂ, ਹਾਂ। ਤੁਸੀਂ ਜਿਹੜੀਆਂ ਨੈਕਸਟ ਵਾਰੀ ਜਦੋਂ ਆਪਣਾ ਮੌਕਾ ਮਿਲੇਗਾ ਦੁਬਾਰਾ ਗੱਲ ਕਰਨ ਦਾ, ਜਿਹੜੀਆਂ ਬੀਬੀਆਂ ਜਿਨ੍ਹਾਂ ਕੋਲ ਘਰ ਹੀ ਹੈ ਨਹੀਂਗਾ, ਹਾਂਜੀ। ਜਿਨ੍ਹਾਂ ਕੋਲ ਬਿਲਕੁਲ ਹੀ ਹੈ ਨਹੀਂ ਗੇ, ਦੋ ਤਿੰਨ ਜਾਣੀਆਂ, ਉਹਨਾਂ ਨੂੰ ਤੁਸੀਂ ਸਗਾ ਨਾਲ ਲੈ ਕੇ ਆਇਓ। ਫਿਰ ਉਹਨਾਂ ਦਾ ਜਿਹੜਾ ਮੈਸੇਜ ਵੀ ਅਸੀਂ ਲੋਕਾਂ ਤੱਕ ਪਹੁੰਚਾਵਾਂਗੇ ਕਿ ਸਾਡੇ ਪੰਜਾਬ ਵਿੱਚ ਬੜੇ ਦਾਨੀ ਸੱਜਣ ਵੀ ਹੈਗੇ ਆ। ਤੇ ਅਸੀਂ ਕੋਈ ਨਹੀਂ ਇਸ ਗੱਲ ਦਾ ਪੰਜਾਬ ਕੇਸਰੀ ਗਰੁੱਪ ਨਾਲ ਵੀ ਥੋੜ੍ਹਾ ਜ਼ਿਕਰ ਕਰਾਂਗੇ ਕਿ ਪੰਜਾਬ ਕੇਸਰੀ ਗਰੁੱਪ ਵੀ ਸਾਡੀ ਟਾਈਮ ਟੂ ਟਾਈਮ ਬਹੁਤ ਹੈਲਪ ਕਰਦੇ ਆ ਕਿ ਉਹਨਾਂ ਨੇ ਸ਼ਹੀਦ ਪਰਿਵਾਰਾਂ ਨੂੰ ਅੱਜ ਤੱਕ 1 ਕਰੋੜ ਤੋਂ ਉੱਪਰ ਜਿਹੜਾ ਫੰਡ ਹੈ ਉਹਨਾਂ ਨੇ ਦੇ ਦਿੱਤਾ ਹੈ। ਤੇ ਹੁਣ ਵੀ ਇਸ ਟਾਈਮ ਵੀ ਪਿਛਲੇ ਦਿਨਾਂ ਵਿੱਚ 18 ਅਪ੍ਰੈਲ ਨੂੰ ਵੀ ਉਹਨਾਂ ਨੇ 30 ਪਰਿਵਾਰਾਂ ਨੂੰ, ਇੱਕ ਪਰਿਵਾਰ ਨੂੰ 11,000 ਰੁਪਈਆ ਦਿੱਤਾ ਤੇ 30 ਪਰਿਵਾਰਾਂ ਨੂੰ 3,30,000 ਰੁਪਈਆ ਉਹਨਾਂ ਨੇ ਦਿੱਤਾ ਹੈ। ਤੇ ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਇੰਨਾ ਵੀ ਕਰਨਾ ਬਹੁਤ ਔਖਾ ਹੈ। ਦਾਨੀ ਬਹੁਤ ਹੈ, ਪਰ ਕਈ ਜਗ੍ਹਾ ਤੇ ਸੁਨੇਹੇ ਹੀ ਨਹੀਂ ਲੱਗਦੇ, ਕਈ ਜਗ੍ਹਾ ਤੇ ਜਿਹੜੇ ਦਾਨੀ ਸੱਜਣ ਆ ਉਹਨਾਂ ਤੱਕ ਗੱਲ ਨਹੀਂ ਪਹੁੰਚਦੀ। ਤੇ ਕੋਈ ਨਹੀਂ, ਸਾਡੇ ਪੰਜਾਬ ਦੇ ਵਿੱਚ ਬਹੁਤ ਦਾਨੀ ਸੱਜਣ ਆ। ਤੇ ਜਿਹੜੇ ਇਹ ਮੈਸੇਜ ਆ ਛੋਟੇ ਛੋਟੇ, ਜਿਨ੍ਹਾਂ ਤੋਂ ਘਰ ਹੀ ਹੈ ਨੀ ਗਾ ਜਾਂ ਹੋਰ ਮੁਸ਼ਕਲਾਂ ਈ, ਇਹ ਅਸੀਂ ਏਦਾਂ ਪੰਜਾਬ ਕੇਸਰੀ ਵਾਂਗ ਜਿਹੜੀਆਂ ਸੁਸਾਇਟੀਆਂ ਹੈਗੀਆਂ ਈ, ਉਹਨਾਂ ਨਾਲ ਸਾਂਝੇ ਕਰਾਂਗੇ ਤੇ ਉਹ ਫਿਰ ਦੱਸਣਗੇ, ਕੋਈ ਹੱਲ ਜੋ ਵੀ ਹੋਊਗਾ ਉਹ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਫਿਰ ਜੋ ਵੀ ਜਿਹੜਿਆਂ ਪਰਿਵਾਰਾਂ ਦੀ ਸਮੱਸਿਆ ਕੋਈ ਹੋਏਗੀ, ਉਹ ਤੁਸੀਂ
ਜਿਹੜੇ ਪਰਿਵਾਰ ਜੀਸੀ ਜਲੰਧਰ ਦੇ ਵਿੱਚ ਰਹਿਣ ਡਏ ਨਾ, ਹਾਂਜੀ। ਉਹਨਾਂ ਦੀ ਜਾਣੀ ਕਿ ਸਾਰਿਆਂ ਦੀ ਤੁਸੀਂ ਇੰਟਰਵਿਊ ਲਓ।
ਠੀਕ ਹੈ।
ਹਾਂਜੀ।
ਕੋਈ ਨਹੀਂ, ਉਹਨਾਂ ਵਾਸਤੇ ਅਸੀਂ ਇੱਕ ਦਿਨ ਸਪੈਸ਼ਲ ਪ੍ਰੋਗਰਾਮ ਰੱਖ ਲਵਾਂਗੇ।
ਹਾਂਜੀ।
ਕਿ ਉਹਦੇ ਵਿੱਚ ਕਿਹੜੀ ਕਿਹੜੀ ਕੀ ਕੀ ਸਮੱਸਿਆ ਆਈ, ਉਹ ਫਿਰ ਲੋਕਾਂ ਤੱਕ ਚੱਲ ਜਾਣੀ ਹੈ। ਹਾਂਜੀ। ਤੇ ਫਿਰ ਉਹ ਆਪਾਂ ਉਹਦੇ ਬਾਰੇ ਦੇਖ ਲਵਾਂਗੇ।
ਹੋਰ ਤੁਸੀਂ ਕੋਈ ਮੈਸੇਜ ਜਿਹੜਾ ਕੋਈ ਦੇਣਾ ਚਾਹੁੰਦੇ ਹੋ ਕੋਈ ਲੋਕਾਂ ਨੂੰ, ਜਾਂ ਕੋਈ ਆਪਣਾ, ਜਾਂ ਕੋਈ ਵੀ ਕੋਈ ਗੱਲ ਦੱਸਣੀ ਚਾਹੁੰਦੇ ਹੋ ਤੇ ਦੱਸ ਸਕਦੇ ਹੋ ਜੀ।
ਸਰ, ਮੈਂ ਹੋਰ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ, ਮੇਰੇ ਬੱਚੇ ਬਸ ਸੈੱਟ ਹੋ ਜਾਣ, ਹੋਰ ਮੈਂ ਕੁਛ ਨਹੀਂ ਚਾਹੁੰਦੀ।
ਹੁਣ ਤੁਹਾਡਾ ਏਦਾਂ ਵੀ ਬਾਕੀ ਦਾ ਟਾਈਮ ਪਾਸ ਠੀਕ ਹੋ ਰਿਹਾ ਹੈ। ਤੁਹਾਨੂੰ ਹੁਣ ਮੇਨ ਟਾਰਗੇਟ ਆ ਕਿ ਮੇਰੇ ਬੱਚਾ ਤੁਹਾਡਾ ਵੱਡਾ ਕਿੰਨੇ ਸਾਲ ਦਾ ਹੋ ਗਿਆ?
ਇਹ ਹੋ ਗਿਆ 20 ਸਾਲ।
20 ਸਾਲ ਦਾ ਹੋ ਗਿਆ। ਤੇ ਕੋਈ ਨਹੀਂ, ਜੇ ਵਾਹਿਗੁਰੂ ਨੇ ਇੰਨਾ ਸਾਰਾ ਕੁਝ ਤੁਹਾਨੂੰ ਬੱਚੇ ਹੁਣ ਇੱਥੋਂ ਤੱਕ ਪਹੁੰਚਾਤੇ ਆ, ਤੇ ਉਹ ਵੀ ਤੁਹਾਡਾ ਮਸਲਾ ਹੱਲ ਹੋ ਜਾਏਗਾ, ਘਬਰਾਉਣ ਵਾਲੀ ਕੋਈ ਗੱਲ। ਤੇ ਜ਼ਰੂਰ ਅਸੀਂ ਇਹ ਤੁਹਾਡੀਆਂ ਚੀਜ਼ਾਂ ਇਹ ਧਿਆਨ 'ਚ ਰੱਖਾਂਗੇ। ਤੇ ਜਿੱਦਾਂ ਜਿੱਦਾਂ ਕਿ ਗੁਰੂ ਮਹਾਰਾਜ ਨੇ, ਤੁਸੀਂ ਭਰਤੀ ਲਈ ਵੀ ਇਹਨਾਂ ਦਾ ਅਪਲਾਈ ਕਰ ਸਕਦੇ ਹੋ।
ਨਹੀਂ ਸਰ, ਇੱਕ ਦਾ ਕਰੂੰਗੀ।
ਇੱਕ ਦਾ ਕਰ ਸਕਦੇ ਹੋ?
ਹਾਂਜੀ, ਇੱਕ ਦਾ ਕਰ ਸਕਦੀ, ਇਹਦਾ ਜਾਣੀ ਕਿ ਆਪਰੇਸ਼ਨ ਹੋਇਆ, ਇਹ ਹੋ ਨਹੀਂ ਸਕਦਾ ਭਰਤੀ।
ਕਾਹਦਾ ਆਪਰੇਸ਼ਨ ਹੋਇਆ ਇਹਨਾਂ ਦਾ?
ਇਹਦਾ, ਇਹਨੇ ਪੈਸੇ ਫਸਾ ਲਏ।
ਅੱਛਾ।
ਹਾਂਜੀ। ਇਹ ਜਦੋਂ ਦੌੜਦਾ ਤੇ ਦਰਦ ਨਿਕਲਦੀ।
ਓਕੇ, ਕੋਈ ਗੱਲ ਨਹੀਂ, ਕੋਈ ਨਹੀਂ, ਜਿੱਦਾਂ ਚਲੋ ਇੱਕ ਬੱਚਾ ਤੇ ਜੌਬ 'ਚ ਐਡਜਸਟ ਹੋ ਜਾਏਗਾ।
ਸਰ, ਇਹ ਗੱਲ ਕਹਿੰਦੇ ਆ ਵੀ ਚਲੋ ਜਦੋਂ ਆਦਮੀ ਖਤਮ ਹੋ ਜਾਂਦਾ ਨਾ, ਹਾਂਜੀ। CRP ਵਾਲਿਆਂ ਨੂੰ ਉਸੇ ਟਾਈਮ ਤੇ ਉਹਨਾਂ ਕਾਗਜ਼ਾਂ ਤੇ ਔਰਤ ਨੂੰ ਨੌਕਰੀ ਦੇਣੀ ਚਾਹੀਦੀ ਹੈ।
ਨਹੀਂ, ਨੌਕਰੀ ਤੇ ਦਿੰਦੇ ਆ ਉਹ, ਪਰ ਉਹ ਪਹਿਲਾਂ ਮੁਸ਼ਕਲਾਂ ਆਉਂਦੀਆਂ ਸੀ।
ਬਹੁਤ ਮੁਸ਼ਕਲਾਂ ਆਉਂਦੀਆਂ, ਮੈਡੀਕਲ ਚੋਂ ਕੱਢ ਦਿੰਦੇ ਆ, ਇਸ ਗੱਲੋਂ ਕੱਢ ਦਿੰਦੇ, ਕਦੀ ਕਿਸੇ ਗੱਲੋਂ ਕੱਢ ਦਿੰਦੇ ਆ। ਯਾਨੀ ਕਿ ਜਦੋਂ ਬੱਚੇ ਛੋਟੇ ਹੁੰਦੇ ਆ, ਉਹ ਟਾਈਮ ਤੇ ਨੌਕਰੀ ਨਹੀਂ ਦਿੰਦੇ, ਜਦੋਂ ਬੱਚੇ ਵੱਡੇ ਹੁੰਦੇ, ਬੱਚੇ ਨੌਕਰੀ ਲੈ ਲੈਂਦੇ, ਅੱਗੇ ਮਾਂ ਪਿਓ ਨੂੰ ਨਹੀਂ ਉਹ ਪੁੱਛਦੇ।
ਹਾਂ, ਇਹ ਵੀ ਮੁਸ਼ਕਲ ਆਉਂਦੀ ਹੈ।
ਇਹ ਵੀ ਮੁਸ਼ਕਲ ਆਉਂਦੀ ਹੈ। ਹਾਂ। ਅਸੀਂ ਇਹ ਆਹਨੇ ਵੀ ਉਹ ਟਾਈਮ ਤੇ ਔਰਤ ਦੀ ਮਜਬੂਰੀ ਵੇਖਣੀ ਚਾਹੀਦੀ, ਔਰਤ ਨੂੰ ਉਹ ਟਾਈਮ ਤੇ ਨੌਕਰੀ ਦੇਣੀ ਚਾਹੀਦੀ।
ਉਸੇ ਟਾਈਮ ਤੇ ਦਿੱਤੀ ਜਾਵੇ ਤੇ ਜਿਹੜੇ ਉਹਦੇ ਦਿਨ ਜਿਹੜੇ ਸੌਖੇ ਨਿਕਲਦੇ ਆ।
ਸੌਖੇ ਨਿਕਲ ਜਾਣ।
ਪਰ ਫਿਰ ਕਈ
ਹੁਣ ਕਈ ਸਰ ਪਰਿਵਾਰ ਇਹ ਵਾ, ਕਈ ਪੜ੍ਹੇ ਆ, ਕਈ ਨਹੀਂ ਪੜ੍ਹੇ, ਉਹਨਾਂ ਨੂੰ ਉਸੇ ਹਿਸਾਬ ਨਾਲ ਨੌਕਰੀ ਦੇ ਦੇਣ। ਅਸੀਂ ਇਹ ਨਹੀਂ ਆਂਹਦੇ ਵੀ ਕੋਈ ਸਾਨੂੰ ਤਗੜੀ ਨੌਕਰੀ ਚਾਹੀਦੀ ਆ ਜਾਂ ਇਸ ਤਰ੍ਹਾਂ ਕੋਈ ਪੀਐਨ ਦੀ ਦੇ ਦੇ, ਕੋਈ ਵੀ ਨੌਕਰੀ ਦਿੱਤੀ ਜਾਵੇ।
ਹਾਂਜੀ, ਹਾਂਜੀ। ਪਰ ਕਈ ਏਦਾਂ ਵੀ ਬੀਬੀਆਂ ਕਹਿੰਦੀਆਂ ਨਾ ਵੀ ਜਦੋਂ ਸਾਨੂੰ ਜੌਬ ਦੇ ਦਿੰਦੇ, ਸਾਡੇ ਬੱਚਿਆਂ ਨੂੰ ਸਾਂਭਣ ਵਾਲਾ ਨਹੀਂ ਕੋਈ ਹੁੰਦਾ, ਤੇ ਉਹ ਵੀ ਮੁਸ਼ਕਲਾਂ ਕੀ ਆ ਜਾਂਦੀਆਂ ਹਨਾ।
ਸਰ, ਫਿਰ ਬੱਚੇ ਨਹੀਂ ਨਾ ਸਮਝਦੇ ਵੀ ਸਾਡੇ ਮਾਂ ਪਿਓ ਨੇ ਸਾਨੂੰ ਕਿਸ ਤਰ੍ਹਾਂ ਪਾਲਿਆ, ਕਿਸ ਤਰ੍ਹਾਂ ਪੜ੍ਹਾਇਆ, ਕਿਸ ਤਰ੍ਹਾਂ ਸਭ ਕੁਝ ਕੀਤਾ। ਬੱਚੇ ਨਹੀਂ ਨਾ ਸਮਝਦੇ ਉਹ ਗੱਲ।
ਬੱਚੇ ਨਹੀਂ ਉਹ ਗੱਲਾਂ ਸਮਝਦੇ ਨਾ, ਜਿਹੜੀਆਂ ਮੁਸ਼ਕਲਾਂ ਆਉਂਦੀਆਂ। ਕੋਈ ਨਹੀਂ, ਅਸੀਂ Live Punjab News ਵੱਲੋਂ ਸਾਰਿਆਂ ਵੀਰਾਂ ਦਾ ਧੰਨਵਾਦ ਕਰਦੇ ਹਾਂ। ਸੋ ਐਦਾਂ ਦੇ ਜਿਹੜੇ ਪਰਿਵਾਰ ਆ ਸਾਡੇ ਕੋਲੋਂ ਥੋੜ੍ਹੇ ਹੈਗੇ ਆ, ਜਿਹੜੇ ਜ਼ਿਆਦਾ ਜ਼ਰੂਰਤਮੰਦ ਆ, ਉਹ 15-20 ਕੁ ਦੇ ਕਰੀਬ ਹੈ। ਅਸੀਂ ਇਕੱਲੇ ਇਕੱਲੇ ਦੀ ਮੁਲਾਕਾਤ ਤੁਹਾਡੇ ਨਾਲ ਕਰਾਵਾਂਗੇ ਕਿ ਇਹਨਾਂ ਦੇ ਦਿਨ ਕਿੱਦਾਂ ਨਿਕਲਦੇ ਆ। ਇਕੱਲੇ CRP ਦੇ ਨਹੀਂ, ਅਸੀਂ ਹੋਰ ਵੀ ਜਿਹੜੇ ਸਿਵਲ ਦੇ ਵੀ ਕੋਈ ਐਦਾਂ ਦੇ ਪਰਿਵਾਰ ਹੋਣਗੇ ਜਿਨ੍ਹਾਂ ਕੋਲੋਂ ਘਰ ਹੀ ਹੈ ਨਹੀਂ ਗਾ, ਜਿਨ੍ਹਾਂ ਕੋਲੋਂ ਛੱਤ ਹੀ ਹੈ ਨਹੀਂ ਗੀ।
ਉਹਨਾਂ ਦਾ ਅਸੀਂ ਮੈਸੇਜ ਤੁਹਾਡੇ ਵੀਰਾਂ ਤੱਕ ਸਾਂਝਾ ਕਰਾਂਗੇ। ਤੇ ਜੇ ਕੋਈ ਕਿਸੇ ਨੇ ਕੋਈ ਹੈਲਪ ਕਰਨੀ ਹੋਵੇ, ਕੋਈ ਕਈ ਵਾਰੀ ਅਡਾਪਟ ਕਰ ਲੈਂਦੇ ਆ ਕਿਸੇ ਬੱਚਿਆਂ ਨੂੰ ਵੀ ਮੈਂ ਤੁਹਾਡੇ ਬੱਚੇ ਪੜ੍ਹਾ ਦਿੰਦੇ ਆ, ਤੇ ਉਹ ਸਾਡੀ ਸੰਸਥਾ ਨਾਲ ਲਿੰਕ ਕਰ ਸਕਦੇ ਆ। CRP ex man Welfare Association Punjab, ਸਾਡਾ ਜਿਹੜਾ ਹੈੱਡ ਆਫਿਸ ਹੈ ਉਹ ਹੁਸ਼ਿਆਰਪੁਰ ਰੋਡ ਤੇ ਜਲੰਧਰ ਰਾਮਾ ਮੰਡੀ ਚੌਕ ਤੋਂ ਹੁਸ਼ਿਆਰਪੁਰ ਰੋਡ ਤੇ ਜੌਹਲ ਹਸਪੀਟਲ ਦੇ ਨੇੜੇ ਹੈ। ਉੱਥੇ ਸਾਡਾ ਹੈੱਡ ਆਫਿਸ ਹੈ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ। ਕਿਸੇ ਨੇ ਬੱਚਾ ਅਡਾਪਟ ਕਰਨਾ ਹੋਵੇ ਕਿ ਮੈਂ ਇਹਦੀ ਪੜ੍ਹਾਈ ਦਾ ਖਰਚਾ ਦੇ ਦਿੰਦਾ ਹਾਂ, ਜਾਂ ਕਿਸੇ ਨੇ ਕਰਨਾ ਹੋਵੇ ਵੀ ਮੈਂ ਤੇਰਾ ਰੋਟੀ ਪਾਣੀ ਦਾ ਖਰਚਾ ਦੇ ਦਿੰਦੇ ਹਾਂ। ਪੈਨਸ਼ਨਾਂ ਇਹਨਾਂ ਨੂੰ ਮਿਲਦੀਆਂ ਹੀ ਥੋੜ੍ਹੀਆਂ ਥੋੜ੍ਹੀਆਂ, ਜਿੱਦਾਂ ਕਿਸੇ ਨੂੰ 10,000, ਕਿਸੇ ਨੂੰ 12,000। ਕਿਉਂ ਜਦੋਂ ਇਹ ਬੰਦੇ, ਇਹਨਾਂ ਦੇ ਡੈਥ ਹੋਈ ਹੈ, ਉਸ ਟਾਈਮ ਤੇ ਰੂਲ ਇੱਦਾਂ ਦੇ ਹੀ ਕੁਝ ਕਿ ਜ਼ਿਆਦਾ ਸਹੂਲਤਾਂ ਨਹੀਂ ਮਿਲਦੀਆਂ ਸੀ, ਤੇ ਉਸ ਟਾਈਮ ਦੇ ਹਿਸਾਬ ਨਾਲ ਹੀ ਜੋ ਪੈਨਸ਼ਨਾਂ ਜਿਹੜੀਆਂ ਚੱਲ ਰਹੀਆਂ। ਤੇ ਹੁਣ ਦੇ ਸਮੇਂ ਵਿੱਚ 10-10, 12-12 ਹਜ਼ਾਰ ਨਾਲ ਪਾਲਣਾ ਬੜਾ ਪਰਿਵਾਰ ਔਖਾ ਹੀ, ਪਰ ਇਹਨਾਂ ਲਈ ਥੋੜ੍ਹਾ ਜਿਹਾ ਇਹ ਸਹਾਰਾ ਹੀ ਵੀ CRP camp 'ਚ ਰਹਿੰਦੇ ਆ ਵੀ ਚਲੋ ਕੁਆਟਰ ਮਿਲਿਆ ਹੀ ਉੱਥੇ ਰਹਿਣ ਵਾਸਤੇ, ਅੰਦਰੋਂ ਥੋੜ੍ਹਾ ਸਮਾਨ ਸਸਤਾ ਮਿਲ ਜਾਂਦਾ ਜੀ ਤੇ ਟਾਈਮ ਪਾਸ ਹੋ ਜਾਂਦਾ ਜੀ। ਤੇ ਕੋਈ ਵੀ ਮੇਰਾ ਦਾਨੀ ਸੱਜਣ ਵੀਰ ਕੋਈ ਐਦਾਂ ਦੀ ਕਿਸੇ ਦੀ ਕੋਈ ਹੈਲਪ ਕਰਨੀ ਚਾਹੁੰਦਾ ਹੋਵੇ ਤੇ ਉਹ ਸਾਡੀ ਐਸੋਸੀਏਸ਼ਨ ਨਾਲ ਸੰਪਰਕ ਕਰ ਸਕਦਾ ਜੀ। ਅਸੀਂ ਥੱਲੇ ਆਪਣਾ ਮੋਬਾਈਲ ਨੰਬਰ ਵੀ ਦਿੱਤਾ ਜੀ, ਤੇ ਕੋਈ ਵੀ ਮੇਰਾ ਵੀਰ ਸੰਪਰਕ ਕਰਕੇ ਇਹਨਾਂ ਪਰਿਵਾਰਾਂ ਤੱਕ ਜੇ ਕੋਈ ਹੈਲਪ ਕਰਨੀ ਚਾਹੁੰਦਾ ਤੇ ਕਰ ਸਕਦਾ। ਧੰਨਵਾਦ ਬਹੁਤ ਬਹੁਤ।